ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਭਾਈ ਅੰਮ੍ਰਿਤਪਾਲ ਸਿੰਘ ਦੀ ਖਡੂਰ ਸਾਹਿਬ ਲੋਕ ਸਭਾ ਸੀਟ ਤੇ ਵੱਡੀ ਰਿਕਾਰਡ ਤੋੜ ਜਿੱਤ ਤੋਂ ਬਾਅਦ ਹੁਣ ਇੱਕ ਵੱਡਾ ਐਲਾਨ ਹੋ ਗਿਆ ਹੈ। ਜੀ ਹਾਂ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਲੋਕ ਸਭਾ ਚੋਣਾਂ 2024 ਦੇ ਵਿੱਚ ਆਮ ਆਦਮੀ ਪਾਰਟੀ, ਕਾਂਗਰਸ ਅਤੇ ਹੋਰਨਾਂ ਆਜ਼ਾਦ ਉਮੀਦਵਾਰਾਂ ਦੇ ਤੌਰ ਤੇ ਕਈ ਉਮੀਦਵਾਰਾਂ ਨੇ ਆਪਣੀ ਕਿਸਮਤ ਅਜਮਾਈ ਅਤੇ ਇਹਨਾਂ ਦੇ ਵਿੱਚੋਂ ਕਈਆਂ ਨੂੰ ਜਿੱਤ ਵੀ ਮਿਲੀ ਅਤੇ ਇਹਨਾਂ ਜਿੱਤ ਹਾਸਲ ਕਰਨ ਵਾਲਿਆਂ ਦੇ ਵਿੱਚ ਕਾਫੀ ਉਮੀਦਵਾਰ ਅਜਿਹੇ ਸਨ ਜਿਹੜੇ ਕਿ ਪਹਿਲਾਂ ਤੋਂ ਹੀ MLA ਸਨ, ਜਿਹੜੀਆਂ ਕਿ ਹੁਣ ਉਹਨਾਂ ਦੇ MP ਬਣਨ ਤੋਂ ਬਾਅਦ ਉਹਨਾਂ ਵੱਲੋਂ ਆਪਣੀ MLA seat ਤੋਂ ਅਸਤੀਫਾ ਦੇ ਦਿੱਤਾ ਗਿਆ, ਜਿਨ੍ਹਾਂ ਤੇ ਕਿ ਹੁਣ ਜਿਮਨੀ ਚੋਣ ਹੋਵੇਗੀ। ਉਹਨਾਂ ਵਿੱਚੋਂ ਜਲੰਧਰ ਸੀਟ ਤੇ ਜਿਮਨੀ ਚੋਣ ਦਾ ਐਲਾਨ ਵੀ ਇਲੈਕਸ਼ਨ ਕਮਿਸ਼ਨ ਵੱਲੋਂ ਕੀਤਾ ਗਿਆ, ਜਿੱਥੇ ਕਿ ਚੋਣਾਂ ਹੋਣੀਆਂ ਨੇ। ਪਰ ਹੁਣ ਅਗਲੀਆਂ ਸੀਟਾਂ ਦੇ ਵਿੱਚ ਗਿੱਦੜਬਾਹਾ ਸੀਟ ਤੋਂ ਭਾਈ ਅੰਮ੍ਰਿਤਪਾਲ ਸਿੰਘ ਅਤੇ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਪ੍ਰਧਾਨ ਮੰਤਰੀ ਬਾਜੇਕੇ ਉਰਫ ਭਗਵੰਤ ਸਿੰਘ ਵੱਲੋਂ ਚੋਣਾਂ ਲੜਨ ਦਾ ਐਲਾਨ ਕੀਤਾ ਗਿਆ ਸੀ। ਅਤੇ ਉੱਥੇ ਹੀ ਹੁਣ ਇੱਕ ਹੋਰ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਡੇਰਾ ਬਾਬਾ ਨਾਨਕ ਤੋਂ ਹੁਣ ਦਲਜੀਤ ਸਿੰਘ ਕਲਸੀ ਚੋਣ ਮੈਦਾਨ ਦੇ ਵਿੱਚ ਉਤਰਨਗੇ। ਜੀ ਹਾਂ ਦੋਸਤੋ, ਜਿਮਨੀ ਚੋਣਾਂ ਦੇ ਵਿੱਚ ਡੇਰਾ ਬਾਬਾ ਨਾਨਕ ਤੋਂ ਹੁਣ ਦਲਜੀਤ ਕਲਸੀ ਚੋਣ ਮੈਦਾਨ ਦੇ ਵਿੱਚ ਉਤਰਨਗੇ। ਤੇ ਅੰਦਰਲੀ ਖਬਰ ਇਹ ਵੀ ਸਾਹਮਣੇ ਆਈ ਹੈ ਕਿ 2027 ਤੱਕ ਹੁਣ ਵਾਰਿਸ ਪੰਜਾਬ ਦੀ ਜਥੇਬੰਦੀ ਵੱਲੋਂ ਇੱਕ ਰਾਜਨੀਤਿਕ ਪਾਰਟੀ ਬਣਾਈ ਜਾਵੇਗੀ। ਹਾਲਾਂਕਿ ਉਸ ਦਾ ਨਾਮ ਤਾਂ ਹਾਲੇ ਤੱਕ ਸਾਹਮਣੇ ਨਹੀਂ ਆਇਆ, ਪਰ ਜ਼ਿਆਦਾਤਰ ਚਾਂਸ ਉਸ ਦਾ ਵੀ ਵਾਰਿਸ ਪੰਜਾਬ ਦੇ ਹੋਣ ਦੇ ਅਸਾਰ ਨੇ। ਤੇ ਇਹ ਜਥੇਬੰਦੀ, ਇਹ ਰਾਜਨੀਤਿਕ ਪਾਰਟੀ ਪੰਜਾਬ ਦੇ ਵਿੱਚ ਸਾਰੀਆਂ ਸੀਟਾਂ ਤੇ ਚੋਣਾਂ ਦੇ ਵਿੱਚ ਉਮੀਦਵਾਰ ਖੜ੍ਹੇ ਕਰੇਗੀ ਅਤੇ ਪੰਜਾਬ ਦੇ ਵਿੱਚ ਅਗਲੀ ਸਰਕਾਰ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਬਣਾਉਣ ਦਾ ਦਾਅਵਾ ਪੇਸ਼ ਕਰੇਗੀ। ਇਹ ਖਬਰਾਂ ਸਾਹਮਣੇ ਆ ਰਹੀਆਂ ਨੇ। ਤੁਹਾਨੂੰ ਕੀ ਲੱਗਦਾ ਹੈ, ਜੇਕਰ ਵਾਰਿਸ ਪੰਜਾਬ ਦੇ ਅਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਉਮੀਦਵਾਰ ਖੜ੍ਹੇ ਹੁੰਦੇ ਨੇ ਚੋਣਾਂ ਦੇ ਵਿੱਚ, ਤਾਂ ਕੀ ਉਹ ਜਿੱਤ ਹਾਸਲ ਕਰ ਸਕਦੇ ਨੇ ਜਾਂ ਨਹੀਂ, ਜਾਂ ਫਿਰ ਤੁਸੀਂ ਇਸ ਫੈਸਲੇ ਨੂੰ ਕਿਵੇਂ ਦੇਖਦੇ ਹੋ? ਜ਼ਰੂਰ ਕਮੈਂਟ ਕਰਨਾ। ਤੇ ਇਸੇ ਸਭ ਦੇ ਵਿਚਕਾਰ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਇੱਕ ਪੁਰਾਣੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਲੋਕਾਂ ਵੱਲੋਂ ਕੁਝ ਖਾਸ ਨੋਟ ਕੀਤਾ ਗਿਆ ਹੈ। ਅਜਿਹਾ ਕੀ ਖਾਸ ਹੈ, ਤੁਸੀਂ ਵੀਡੀਓ ਦੇਖ ਕੇ ਜ਼ਰੂਰ ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਦੱਸਣਾ ਕਿ ਤੁਹਾਨੂੰ ਇਸ ਵੀਡੀਓ ਦੇ ਵਿੱਚ ਕੀ ਖਾਸ ਦਿਖਿਆ, ਜਿਸ ਦੇ ਕਰਕੇ ਇਹ ਵੀਡੀਓ ਇਸ ਸਮੇਂ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਆਓ ਇੱਕ ਨਜ਼ਰ ਮਾਰਦੇ ਹਾਂ ਇਸ ਵਾਇਰਲ ਹੋ ਰਹੀ ਵੀਡੀਓ ਤੇ। ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ।
ਮੈਂ ਅੱਗੇ ਇੱਕ ਵਾਰ ਵਿਚਾਰ ਕਰਦਾ ਸੀ ਵੀ ਪਿਛਲੇ 20-25 ਸਾਲ ਦਾ ਪ੍ਰਚਾਰ ਚੁੱਕ ਕੇ ਦੇਖ ਲਓ, ਖਾੜਕੂ ਸੰਘਰਸ਼ ਤੋਂ ਬਾਅਦ ਜਿੰਨਾ ਪ੍ਰਚਾਰ ਹੋਇਆ ਕੌਮ ਦੇ ਵਿੱਚ, ਉਹ ਇਸ ਗੱਲ ਤੇ ਹੋਇਆ ਵੀ ਮੁਰਦੇ ਨੂੰ ਨਵਾਉਣਾ ਚਾਹੀਦਾ ਕਿ ਨਹੀਂ ਨਵਾਉਣਾ ਚਾਹੀਦਾ, ਮੁਰਦੇ ਨੂੰ ਪੁੱਠਾ ਸਿੱਧਾ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ, ਜੋਤ ਜਗਾਉਣੀ ਚਾਹੀਦੀ ਹੈ ਕਿ ਨਹੀਂ ਜਗਾਉਣੀ ਚਾਹੀਦੀ, ਨਾਰੀਅਲ ਸਤਿਗੁਰ ਸੱਚੇ ਪਾਤਸ਼ਾਹ ਨੂੰ ਭੇਟ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ। ਇਹ ਸਾਰੀ ਚੀਜ਼ ਤੇ ਪ੍ਰਚਾਰ ਹੋਇਆ। ਇਸ ਨਾਲ ਕੌਮ ਦਾ ਕੋਈ ਲਾਭ ਹੋਇਆ? ਕੋਈ 1% ਲਾਭ ਮੈਨੂੰ ਦੱਸ ਦਿਓ, ਜਿੱਥੇ ਸਾਡੇ ਨੌਜਵਾਨਾਂ ਦੇ ਝੂਠੇ ਮੁਕਾਬਲੇ ਬਣ ਰਹੇ ਹੋਣ, ਜਿੱਥੇ ਸਾਡੇ ਨੌਜਵਾਨ ਕੋਹ ਕੋਹ ਕੇ ਮਾਰੇ ਜਾ ਰਹੇ ਹੋਣ, ਜਿੱਥੇ ਥਾਣਿਆਂ ਦੇ ਵਿੱਚ ਸਾਡੀਆਂ ਧੀਆਂ ਭੈਣਾਂ ਦੀ ਬੇਪਤੀ ਹੋ ਰਹੀ ਹੋਵੇ, ਜਿੱਥੇ ਰੋਜ਼ ਹਰ ਰੋਜ਼ ਸੈਂਕੜੇ ਬਾਣੀ ਦੀਆਂ ਤੁਕਾਂ ਯਾਦ ਕਰ ਲਈਆਂ, ਜਿਹੜੀ ਬਾਣੀ ਦੀਆਂ ਤੁਕਾਂ ਦੇ ਆਪਣੀ ਮਰਜ਼ੀ ਨਾਲ ਝੂਠੇ ਅਰਥ ਕਰਕੇ ਤੇ ਕੌਮ 'ਚ ਵਿਵਾਦ ਖੜਾ ਕਰਨਾ। ਸੋ ਅੱਜ ਸਾਡੀ ਕੌਮ 'ਚ ਖਾਲਸਾ ਜੀ ਇਹ ਚੱਲ ਰਿਹਾ। ਚੱਲਣਾ ਕੀ ਚਾਹੀਦਾ? ਤੁਸੀਂ ਮੈਨੂੰ ਦੱਸੋ, ਤੁਹਾਡੇ ਪਿੰਡ ਦੇ ਵਿੱਚ ਇੰਨਾ ਤਰਕ ਦਾ ਪ੍ਰਚਾਰ ਹੋਇਆ, ਇੱਥੇ ਕਿੰਨੇ ਜਿਹੜੇ ਸਿੱਖ ਸੀ ਈਸਾਈ ਬਣ ਗਏ? ਤੁਹਾਨੂੰ ਪਤਾ ਹੀ ਹੈ ਸਾਰੀ ਗੱਲ। ਇੱਥੇ ਕਿੰਨੇ ਨੌਜਵਾਨ ਸੀ ਜਿਹੜੇ ਨਸ਼ਿਆਂ 'ਚ ਮਾਰੇ ਗਏ? ਇੱਥੇ ਕਿੰਨੇ ਨੌਜਵਾਨ ਸੀ ਜਿਹੜੇ ਇੱਥੋਂ ਛੱਡ ਛੱਡ ਕੇ ਵਿਦੇਸ਼ਾਂ 'ਚ ਚਲੇ ਗਏ? ਤੇ ਜੇ ਤਰਕ ਨੇ ਸਾਰਾ ਕੁਝ ਬਚਾਉਣਾ ਹੋਵੇ ਤੇ ਫਿਰ ਇਹ ਸਾਰਾ ਕੁਝ ਬਚ ਜਾਣਾ ਚਾਹੀਦਾ ਸੀ। ਪਰ ਬਚਾਉਣਾ ਕਿਹਨੇ ਹੈ? ਸਤਿਗੁਰ ਸੱਚੇ ਪਾਤਸ਼ਾਹ ਨੇ ਬਚਾਉਣਾ ਆਪਣੀ ਅਗਵਾਈ ਦੇ ਵਿੱਚ। ਇਸੇ ਕਰਕੇ ਸਤਿਗੁਰ ਅੱਗੇ ਅਰਦਾਸ ਕੀਤੀ ਸੀ ਵੀ ਸਤਿਗੁਰ ਸੱਚੇ ਪਾਤਸ਼ਾਹ ਜੀਓ, ਇਹ ਵਹੀਰ ਤੁਹਾਡੀ ਹੈ, ਤੁਸੀਂ ਇਹਦੀ ਅਗਵਾਈ ਕਰਨੀ ਆ, ਅਸੀਂ ਤੁਹਾਡੇ ਕੂਕਰਿਆਂ ਪਿੱਛੇ ਪਿੱਛੇ ਆਵਾਂਗੇ, ਦੁਨੀਆ ਨੂੰ ਇਹੋ ਹੀ ਹੋਕਾ ਦੇਵਾਂਗੇ ਵੀ ਆਪਾਂ ਭੁੱਲ ਬੈਠੇ ਆ। ਤੇ ਬਾਣੀ ਦੇ ਬਚਨ ਨੇ, ਜਿਉ ਪ੍ਰਾਣੀ ਜਲ ਬਿਨ ਹੈ ਮਰਤਾ ਤਿਉ ਸਿੱਖ ਗੁਰ ਬਿਨ ਮਰ ਜਾਈ। ਜਿਵੇਂ ਇੱਕ ਪ੍ਰਾਣੀ, ਇੱਕ ਪੌਦਾ ਜਲ ਬਿਨਾ, ਪਾਣੀ ਬਿਨਾ ਮਰ ਜਾਂਦਾ, ਉਵੇਂ ਸਿੱਖ ਗੁਰੂ ਬਿਨਾ ਮਰ ਜਾਂਦਾ। ਤੇ ਅਸੀਂ ਜੇ ਗੁਰੂ ਨੂੰ ਗੁਰੂ ਨਹੀਂ ਮੰਨਦੇ, ਜੇ ਅਸੀਂ ਗੁਰੂ ਨੂੰ ਪ੍ਰਗਟ ਗੁਰਾਂ ਕੀ ਦੇਹ ਨਹੀਂ ਮੰਨਦੇ, ਤੇ ਫੇਰ ਤੁਸੀਂ ਦੱਸੋ ਸਾਡਾ ਪਾਰ ਉਤਾਰਾ ਕਿਵੇਂ ਹੋ ਸਕਦਾ? ਅੱਜ ਸਵਾਲ ਸਾਡੇ ਤੇ ਇਹ ਖੜਾ ਹੋ ਗਿਆ ਵੀ ਅਸੀਂ ਆਪਸੀ ਮੁੱਦਿਆਂ ਤੇ ਬਹਿਸ ਬਸਈਆ ਕਰਨਾ ਹੈ। ਮੈਂ ਇੱਥੇ ਐਲਾਨ ਕਰਦਾ, ਤੁਸੀਂ ਮੂਲ ਮੰਤਰ ਕਿੱਥੋਂ ਤੱਕ ਪੜ੍ਹਦੇ ਮੇਰਾ ਵਾਸਤਾ ਨਹੀਂ ਹੈਗਾ। ਤੁਸੀਂ ਕਿੰਨੀਆਂ ਬਾਣੀਆਂ ਪੜ੍ਹਦੇ ਮੈਨੂੰ ਇਸ ਗੱਲ ਨਾਲ ਵਾਸਤਾ ਨਹੀਂ। ਤੁਸੀਂ ਬਾਣੀ ਘੱਟ ਪੜ੍ਹਦੇ ਹੋ, ਮੈਂ ਕਹਿੰਦਾ ਵੱਧ ਤੋਂ ਵੱਧ ਪੜ੍ਹੋ, ਜਿੰਨੀ ਪੜ੍ਹੀ ਜਾ ਸਕਦੀ ਹੈ ਓਨੀ ਪੜ੍ਹੋ, ਪਰ ਮੈਂ ਇਸ ਗੱਲ ਤੇ ਵਿਵਾਦ ਨਹੀਂ ਕਰਨਾ। ਤੁਸੀਂ ਕਿਹੜੀ ਬਾਣੀ ਨੂੰ ਮੰਨਦੇ, ਕਿਹੜੀ ਨੂੰ ਨਹੀਂ ਮੰਨਦੇ, ਮੈਂ ਇਸ ਗੱਲ ਤੇ ਵਿਵਾਦ ਨਹੀਂ ਕਰਨਾ। ਜੇ ਸਾਡੇ ਨਾਲ ਤੁਰਨਾ ਹੈ, ਜੇ ਗੁਰੂ ਦੀ ਅਗਵਾਈ 'ਚ ਤੁਰਨਾ ਹੈ, ਤੇ ਇੱਕੋ ਨਿਸ਼ਚਾ ਕਰ ਲਓ, ਜਿੰਨਾ ਚਿਰ ਸਾਡੀ ਕੌਮ ਗੁਲਾਮ ਹੈ ਓਨਾ ਚਿਰ ਕੋਈ ਆਪਸੀ ਵਿਵਾਦ ਅਸੀਂ ਨਹੀਂ ਛੇੜਨਾ, ਓਨਾ ਚਿਰ ਕਿਸੇ ਵਿਵਾਦ ਦੇ ਉੱਤੇ ਅਸੀਂ ਬਹਿਸ ਬਸਈਆ ਨਹੀਂ ਕਰਨਾ। ਬਥੇਰੇ ਮੁੱਦੇ ਆਉਣਗੇ ਇੱਥੇ, ਕੋਈ ਕੈਲੰਡਰ ਦਾ ਮੁੱਦਾ ਲੈ ਕੇ ਆਜੂ, ਕੋਈ ਫਲਾਣਾ ਮੁੱਦਾ ਲੈ ਕੇ ਆਜੂ, ਸਾਡੀ ਕੌਮ ਨੂੰ ਕਿਸੇ ਮੁੱਦੇ ਦਾ ਕੋਈ ਨਫਾ ਨਹੀਂ। ਸਾਨੂੰ ਅੱਜ ਵੇਖਣਾ ਪੈਣਾ ਹੈ ਕਿ ਸਾਡੇ ਕੋਠਿਆਂ ਜਿੱਡੇ ਨੌਜਵਾਨ ਨਾੜ 'ਚ ਨਸ਼ਿਆਂ ਦਾ ਟੀਕਾ ਲਾ ਕੇ ਮਰ ਜਾਂਦੇ ਨੇ, ਕਿਹੜਾ ਮੁੱਦਾ ਉਹਨਾਂ ਨੂੰ ਬਚਾਊਗਾ? ਤੁਸੀਂ ਮੈਨੂੰ ਦੱਸੋ, ਆਜ਼ਾਦੀ ਦੀ ਗੱਲ ਕਰੀਏ ਤੇ ਸਵਾਲ ਇਹ ਹੋਵੇ ਵੀ ਤੁਹਾਡਾ ਮੁੱਖ ਮੰਤਰੀ ਕੌਣ ਬਣੂਗਾ? ਇਹ ਸਾਡੇ ਮੁੱਖ ਮੰਤਰੀ ਪ੍ਰਧਾਨ ਮੰਤਰੀ ਦੇ ਨਸ਼ਿਆਂ ਨਾਲ ਮਰ ਰਹੇ।
ਇਹਨੇ ਹੀ ਬਣਨਾ, ਇਹਨੇ ਹੀ ਰਾਜ ਕਰਨਾ ਹੈ। ਸਤਿਗੁਰ ਸੱਚੇ ਪਾਤਸ਼ਾਹ ਨੇ ਸੇਵਾ ਲੈਣੀ ਹੈ ਤੇ ਸੇਵਾ ਉਹਨੇ ਕੀ ਪਤਾ ਕਿਹਦੇ ਕੋਲ ਲੈ ਲੈਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਕੱਲ 25 ਜੂਨ ਦੀ ਖਬਰ ਸੁਣੀ ਹੈ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦਾ ਸੰਸਦ ਦੇ ਵਿੱਚ, ਪਾਰਲੀਮੈਂਟ ਦੇ ਵਿੱਚ ਨਾਮ ਤੇ ਬੋਲਿਆ ਗਿਆ, ਪਰ ਉਹਨਾਂ ਨੂੰ ਸਹੁੰ ਚੁੱਕਣ ਵਾਸਤੇ ਲੈ ਕੇ ਨਹੀਂ ਆਏ। ਪਤਾ ਨਹੀਂ ਕਾਰਨ ਕੀ ਹੈ। 4 ਲੱਖ ਤੋਂ ਪਲੱਸ ਜਿਹੜੇ ਲੋਕ ਆ ਖਡੂਰ ਸਾਹਿਬ ਹਲਕੇ ਦੇ, ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਜਿਤਾਇਆ ਤੇ 1,97,000 ਤੋਂ ਪਲੱਸ ਲੀਡ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਜਿੱਤਦੇ ਨੇ। ਪੰਜਾਬ ਦੇ ਉਹ MP ਆ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਲੀਡ ਦੇ ਨਾਲ ਜਿੱਤੇ ਆ ਤੇ ਸਭ ਤੋਂ ਵੱਧ ਵੋਟਾਂ ਦੇ ਨਾਲ ਜਿੱਤੇ ਆ। ਵੀ ਉਹ ਪਹਿਲੇ ਨੰਬਰ ਤੇ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਆ ਉਸ ਕਤਾਰ ਦੇ ਵਿੱਚ, ਫਿਰ ਵੀ ਉਹਨਾਂ ਨੂੰ ਨਹੀਂ ਲੈ ਕੇ ਆਏ। ਕਿੱਥੇ ਆ ਤੁਹਾਡਾ ਲੋਕਤੰਤਰ? ਤੁਸੀਂ ਲੋਕਤੰਤਰ ਦਾ ਹੋਕਾ ਦਿੰਦੇ ਜੋ, ਤੁਹਾਡਾ ਲੋਕਤੰਤਰ ਕਿਤੇ ਨਜ਼ਰ ਨਹੀਂ ਆ ਰਿਹਾ। ਪੰਜਾਬ ਦੇ 13 MP, 13 ਐਮਪੀਆਂ ਦੇ ਵਿੱਚੋਂ 12 ਐਮਪੀਆਂ ਨੇ ਸਹੁੰ ਚੁੱਕੀ ਹੈ। ਇੱਕੋ MP, ਜਿਹੜਾ MP ਪਹਿਲੇ ਨੰਬਰ ਤੇ ਹੈ ਪੰਜਾਬ ਦੇ ਵਿੱਚੋਂ, ਸਭ ਤੋਂ ਵੱਧ ਜਿਹਨੇ ਵੋਟ ਹਾਸਲ ਕੀਤੀ ਹੈ, ਉਹ MP ਨੂੰ ਸਹੁੰ ਚੁਕਾਉਣ ਵਾਸਤੇ ਨਹੀਂ ਲਿਆਂਦਾ ਗਿਆ। ਕੀ ਇਹ ਗੁਲਾਮੀ ਦੀ ਨਿਸ਼ਾਨੀ ਨਹੀਂ? ਤੁਸੀਂ ਲੋਕ